ਅੰਮ੍ਰਿਤਸਰ ਬਾਈਪਾਸ ਮਾਹਲ ਪੁਲ ਦੇ ਨੇੜੇ ਇੱਕ ਬੇਹੱਦ ਭਿਆਨਕ ਹਾਦਸਾ ਹੋ ਗਿਆ, ਜਿਸ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਨੌਜਵਾਨ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਪਰਖੱਚੇ ਉੱਡ ਗਏ ਅਤੇ ਗੱਡੀ ਦਾ ਇੰਜਨ ਬਾਹਰ ਜਾ ਕੇ ਦੂਰ ਜਾ ਕੇ ਡਿੱਗਿਆ। ਹਾਦਸਾ ਬੀਤੀ ਰਾਤ 12 ਵਜੇ ਤੋਂ 2 ਦੇ ਵਿਚਕਾਰ ਦੱਸਿਆ ਜਾ ਰਿਹਾ ਕਿ ਵਾਪਰਿਆ ਹੈ। ਮਿਲੀ ਜਾਣਕਾਰੀ ਅਨੁਸਾਰ ਪਿੰਡ ਲੋਪੋਕੇ ਤੋਂ ਆ ਰਹੀ ਕਾਰ ਪਿੰਡ ਮਾਹਲ ਦੇ ਜਦੋਂ ਨੇੜੇ ਪੁਲ ਦੇ ਨੇੜੇ ਪੁੱਜੀ ਤਾਂ ਬੇਕਾਬੂ ਹੋ ਗਈ ਅਤੇ ਭਿਆਨਕ ਤਰੀਕੇ ਨਾਲ ਟਕਰਾ ਗਈ, ਜਿਸ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਇੱਕ ਨੌਜਵਾਨ ਜੋ ਚੌਥਾ ਪਿੰਡ ਚੱਕ ਮਿਸ਼ਰੀ ਖਾਂ ਦਾ ਰਹਿਣ ਵਾਲਾ, ਉਹ ਗੰਭੀਰ ਜ਼ਖਮੀ ਹਾਲਤ ਵਿੱਚ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਡਾਕਟਰਾਂ ਦੇ ਮੁਤਾਬਕ ਉਸ ਦੀ ਵੀ ਹਾਲਤ ਜਿਹੜੀ ਹੈ ਬੇਹੱਦ ਨਾਜ਼ੁਕ ਦੱਸੀ ਜਾ ਰਹੀ। ਤਿੰਨੇ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਚੱਕ ਮਿਸ਼ਰੀ ਖਾਂ ਦਾ, ਇੱਕ ਦੂਜਾ ਨੌਜਵਾਨ ਪਿੰਡ ਲੋਪੋਕੇ ਦਾ ਅਤੇ ਤੀਜਾ ਜਿਹੜਾ ਨੌਜਵਾਨ ਸੀ ਬੋਪਾਰਾਏ ਬਾਜ ਕਲਾਂ ਦਾ ਰਹਿਣ ਵਾਲਾ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਆਖਿਆ ਕਿ ਨੌਜਵਾਨਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ, ਪਰ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਇਹ ਨਹੀਂ ਦੱਸਿਆ ਕਿ ਇਹ ਮਾਮਲਾ ਕਿਸ ਤਰ੍ਹਾਂ ਹੋਇਆ। ਉਹਨਾਂ ਨੇ ਆਖਿਆ ਕਿ ਫਿਲਹਾਲ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਉਹਨਾਂ ਨੇ ਆਖਿਆ ਕਿ ਪੋਸਟਮਾਰਟਮ ਤੋਂ ਬਾਅਦ ਹੀ ਕੁਝ ਪਤਾ ਚੱਲ ਸਕੇਗਾ।
ਮੇਰਾ ਨਾਂ ਜੋਬਨ ਹੈ।
ਜੋਬਨ ਜੀ, ਕੀ ਗੱਲ ਹੋਈ ਇੱਥੇ?
ਕੁਛ ਨਹੀਂ ਭਾਜੀ, ਰਾਤ ਦਾ 1:30 ਵਜੇ ਤਕਰੀਬਨ ਕਾਲ ਆਈ ਆ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ, ਜਿਹਨਾਂ ਦਾ ਸਾਡਾ ਫਰੈਂਡ ਹੀ ਜੋਬਨ, ਜਿਹਦੀ ਡੈਥ ਹੋਈ ਮੁੰਡੇ ਦੀ, ਤੇ ਉਦੋਂ ਪਤਾ ਲੱਗਾ ਵੀ ਐਕਸੀਡੈਂਟ ਹੋਇਆ ਵਾ।
ਐਕਸੀਡੈਂਟ ਹੋਇਆ ਕਿੱਥੇ ਗਿਆ?
ਐਕਸੀਡੈਂਟ ਉਹ ਸਾਹਮਣੇ ਉਹ ਦੇਖੋ ਤੁਹਾਡੇ ਰਾਮਤੀਰਥ ਰੋਡ ਸਾਈਡ ਤੋਂ ਆ ਰਹੇ ਸੀਗੇ, ਬਾਈਪਾਸ ਦੇ ਅੰਡਰ ਉਹਦੇ ਬ੍ਰਿਜ ਦੇ ਥੱਲੇ।
ਕੋਈ ਪਤਾ ਲੱਗਾ ਐਕਸੀਡੈਂਟ ਦਾ ਕਾਰਨ ਦਾ ਕੋਈ?
ਨਹੀਂ, ਅਜੇ ਤੱਕ ਇਹਦੀ ਕੋਈ ਪੁਸ਼ਟੀ ਨਹੀਂ ਹੋਈ। ਉਹ ਹੁਣ ਉੱਪਰ ਕੈਮਰੇ ਲੱਗੇ ਸੀਸੀਟੀਵੀ, ਉਹਨਾਂ 'ਚੋਂ ਜਾਂ ਪਤਾ ਲੱਗ ਸਕਦਾ ਵਾ।
ਤੋਂ ਕਿੰਨਾ ਕੁ ਰਫ਼ਤਾਰ ਤੇਜ਼ ਸੀ ਗੱਡੀ ਦੇ ਜਾਂ ਕਿੰਨਾ ਕੁ ਭਿਆਨਕ ਐਕਸੀਡੈਂਟ ਸੀ ਇਹ?
ਐਕਸੀਡੈਂਟ ਤੇ ਦੇਖੋ ਜੀ ਬਹੁਤ ਜ਼ਬਰਦਸਤ ਹੋਇਆ। ਜਿਸ ਹਿਸਾਬ ਨਾਲ ਦੇਖੋ ਹਾਲਾਤ ਆ, ਗੱਡੀ ਦਾ ਇੰਜਨ ਕਿੰਨੀ ਬਾਹਰ ਆ ਕੇ ਪਿਆ, ਗੱਡੀ ਕਿੱਥੇ ਆ। ਇੰਜਨ ਨੂੰ ਕੋਈ ਮਾੜੀ ਮੋਟੀ ਚੀਜ਼ ਤੇ ਹੁੰਦੀ ਨਹੀਂ ਆ ਵੀ ਜਿਹੜਾ ਰਪਟਾ ਨਾ ਕੱਸਿਆ ਹੋਵੇ। ਇੰਨੀ ਤਗੜੀ ਮਸ਼ੀਨਰੀ, ਦੇਖੋ ਇੰਜਨ ਦੇ ਹਾਲਾਤ ਕਿੱਥੇ ਆ ਕੇ ਪਏ ਹੋਏ ਆ। ਐਕਸੀਡੈਂਟ ਤੇ ਬਹੁਤ ਜ਼ਬਰਦਸਤ ਹੋਇਆ, ਦੇਖਣ ਨਹੀਂ ਸਕਦੇ ਆਪਾਂ। ਤੇ ਜਿਹੜੀ ਡੈਥ ਹੋਈ ਆ ਉਹ ਮੁੰਡੇ ਦੀ ਜੋਬਨ ਦੀ, ਉਹ ਤੇ ਕਾਫੀ ਸ਼ੌਕਿੰਗ ਨਿਊਜ਼ ਆ।
ਕਿੰਨੇ ਜਣੇ ਡੈਥ ਹੋ ਗਈ ਹੈ?
ਹਾਂਜੀ?
ਕਿੰਨੇ ਡੈਥ ਹੋਈ ਲੜਕੇ?
ਤਿੰਨ ਜਣੇ ਦੀ ਡੈਥ ਹੋਈ ਆ।
ਤੇ ਕਿੰਨੇ ਜਣੇ ਸੀ ਵਿੱਚ ਇਹਦੇ?
ਚਾਰ ਜਣੇ ਸੀਗੇ।
ਸਾਰੇ ਫਰੈਂਡ ਸੀ?
ਹਾਂਜੀ, ਫਰੈਂਡ ਸੀਗੇ।
ਕੋਈ ਪਤਾ ਲੱਗਾ ਨਾਲ ਕਿੱਥੋਂ ਆ ਰਹੇ ਸੀ?
ਲਾਸਟ ਪਿੰਡ ਵਾਲੀ ਸਾਈਡ ਤੋਂ ਆ ਰਹੇ ਸੀਗੇ, ਸ਼ਹਿਰ ਨੂੰ ਜਾ ਰਹੇ ਸੀਗੇ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਜੀ, ਕੀ ਗੱਲ ਹੋਈ ਇੱਥੇ ਪੁਲ ਥੱਲੇ?
ਇਹ ਪੁਲ ਥੱਲੇ ਭਾਜੀ, ਇਹ ਰਾਤੀ 2 ਕੁ ਵਜੇ ਦੇ ਕਰੀਬ ਟਾਈਮ ਸੀਗਾ ਰਾਤ ਦਾ। ਇਧਰੋਂ ਆ ਰਹੇ ਸੀਗੇ ਬੰਦੇ ਆਪਣੇ ਤੇ ਇਹਨਾਂ ਕੋਲੋਂ ਗੱਡੀ ਇਹ ਦੀਵਾਰ ਦੇ ਵਿੱਚ ਵੱਜੀ, ਕਿਉਂਕਿ ਇੱਥੇ ਕੋਈ ਨਿਸ਼ਾਨੀ ਨਹੀਂ ਹੈਗੀ ਰਾਤ ਵੇਲੇ ਕਿ ਜਿੱਦਾਂ ਕੋਈ ਟੇਪ ਜਾਂ ਕੋਈ ਰੈੱਡ ਲਾਈਟ ਦਿੱਤੀ ਹੋਵੇ ਕਿ ਅਗਲੇ ਬੰਨੇ ਕੰਧ ਹੈਗੀ ਆ, ਤੇ ਉਹ ਭੁਲੇਖੇ ਵਿੱਚ ਹੀ ਗੱਡੀ ਵੱਜ ਗਈ ਆ।
ਕਿੰਨੇ ਜਣੇ ਵਿੱਚ ਸਵਾਰ ਸੀ?
ਇਹ ਚਾਰ ਜਣੇ ਸੀਗੇ ਜੀ।
ਤੇ ਕਿੰਨਾ ਕੁ ਭਿਆਨਕ ਐਕਸੀਡੈਂਟ ਹੋਇਆ?
ਭਾਈ ਤੁਹਾਡੇ ਸਾਹਮਣੇ ਹੀ ਆ, ਉਹ ਗੱਡੀ ਕਿਤੇ ਆ, ਇੰਜਣ ਕਿਤੇ ਆ, ਹਨਾ।